ਪੰਜਾਬ ਭਰ ਦੇ ਵਿੱਚ ਇੱਕ ਐਕਟ ਲੈ ਕੇ ਆਉਂਦਾ ਜਾਵੇ, ਜਿਹਦੇ ਤਹਿਤ ਸਫਾਈ ਸੇਵਕ ਤੇ ਸੀਵਰਮੈਨ ਦੀ ਜਿਹੜੀ ਤੇ ਹੋਰ ਜਿਹੜਾ ਦਰਜਾ ਚਾਰ ਕਰਮਚਾਰੀ ਹੈ, ਇਹਨਾਂ ਦੀ ਜਿਹੜੀ ਇੰਪਲੋਇਮੈਂਟ ਹੋਵੇ ਉਹ ਰੈਗੂਲਰ ਬੇਸ ਤੇ ਹੀ ਹੋਣੀ ਚਾਹੀਦੀ ਹੈ। ਦੇਰ ਤੋਂ ਇੱਕ ਮੀਟਿੰਗ ਕਰਨ ਦੀ ਸੋਚ ਰਹੇ ਸੀ, ਉਸ ਮੀਟਿੰਗ ਦੇ ਤਹਿਤ ਅੱਜ ਸਾਰੇ ਪੰਜਾਬ ਤੋਂ ਵੱਖ-ਵੱਖ ਜਥੇਬੰਦੀਆਂ ਤੋਂ ਜਿਹੜੇ ਨੁਮਾਇੰਦੇ ਇੱਥੇ ਪਹੁੰਚੇ ਆ। ਜੋ ਵੀ ਇਹਨਾਂ ਦੀ ਬੈਟਰਮੈਂਟ ਲਈ ਹੋਏਗਾ, ਉਹਦੇ ਲਈ ਜਿਹੜੇ ਕਦਮ ਚੱਕੇ ਜਾਣਗੇ ਔਰ ਸਰਕਾਰ ਨਾਲ ਵੀ ਜੇ ਕਿਸੇ ਪਲੇਟਫਾਰਮ ਤੇ ਗੱਲ ਕਰਨ ਦੀ ਲੋੜ ਪੈਂਦੀ ਹੈ ਤਾਂ ਉਹ ਵੀ ਗੱਲ ਅਸੀਂ ਕਰਨ ਦੀ ਸੋਚ ਰਹੇ ਹਾਂ। ਸਕਿਲਡ ਅਨਸਕਿਲਡ ਕਰ ਕਰਕੇ ਇਹਨਾਂ ਦੀਆਂ ਜਿਹੜੀਆਂ ਓਵਰੇਜ ਹੋ ਜਾਂਦੇ ਆ, ਦਸ ਦਸ ਵੀਹ ਵੀਹ ਸਾਲ ਇਹਨਾਂ ਨੂੰ ਲੱਗ ਜਾਂਦੇ ਆ ਜਦੋਂ ਪੱਕੇ ਨਹੀਂ ਹੁੰਦੇ।
ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਦੇ ਬੈਨਰ ਹੇਠ ਨਗਰ ਨਿਗਮ ਦੀ ਅਲੱਗ-ਅਲੱਗ ਯੂਨੀਅਨਾਂ ਦੇ ਸਦੱਸਿਆਵਾਂ ਵੱਲੋਂ ਇੱਕ ਹੰਗਾਮੀ ਮੀਟਿੰਗ ਕੀਤੀ ਗਈ। ਪ੍ਰਧਾਨ ਚੰਦਰ ਗਰੇਵਾਲ ਦੀ ਦੇਖਰੇਖ ਹੇਠ ਇਹ ਮੀਟਿੰਗ ਹੋਈ, ਜਿਸ ਵਿੱਚ ਸਫਾਈ ਸੇਵਕ, ਸੀਵਰੇਜ ਮੈਨ, ਦਰਜਾ ਚਾਰ ਮੁਲਾਜ਼ਮਾਂ ਦੇ ਵੱਲੋਂ ਇਸ ਵਿੱਚ ਸ਼ਮੂਲੀਅਤ ਕਰਕੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਗਈ। ਇਸ ਦੌਰਾਨ ਪੇਸ਼ ਆ ਰਹੀਆਂ ਸਮੱਸਿਆਵਾਂ ਤੇ ਵੀ ਉਹਨਾਂ ਵਿਚਾਰ ਵਟਾਂਦਰਾ ਕੀਤਾ ਅਤੇ ਕਿਹਾ ਕਿ ਇਸ ਬਾਬਤ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਲਦ ਹੀ ਮਿਲਣਗੇ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਸਰ, ਅੱਜ ਕਿਹੜੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਦੇ ਯੂਨੀਅਨ ਦੇ ਨਾਲ ਤੁਹਾਡੀ ਮੀਟਿੰਗ ਹੋਈ ਹੈ?
ਅੱਜ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਦੀ ਇੱਕ ਬਹੁਤ ਜਿਹੜੀ ਦੇਰ ਤੋਂ ਇੱਕ ਮੀਟਿੰਗ ਕਰਨ ਦੀ ਸੋਚ ਰਹੇ ਸੀ, ਉਸ ਮੀਟਿੰਗ ਦੇ ਤਹਿਤ ਅੱਜ ਸਾਰੇ ਪੰਜਾਬ ਤੋਂ ਵੱਖ-ਵੱਖ ਜਥੇਬੰਦੀਆਂ ਤੋਂ ਜਿਹੜੇ ਨੁਮਾਇੰਦੇ ਇੱਥੇ ਪਹੁੰਚੇ ਆ। ਉਹਦੇ ਵਿੱਚ ਸਫਾਈ ਸੇਵਕ, ਸੀਵਰਮੈਨ ਤੇ ਹੋਰ ਜਿਹੜੇ ਦਰਜਾ ਚਾਰ ਕਰਮਚਾਰੀਆਂ ਦੇ ਨਾਲ ਰਿਲੇਟਡ ਮੁੱਦੇ ਸੀਗੇ, ਉਹਨਾਂ ਦੇ ਉੱਤੇ ਚਰਚਾ ਕੀਤੀ ਗਈ ਹੈ ਤੇ ਜਿਹਦੇ ਵਿੱਚ ਜਲਦ ਕਿਸੇ ਨਿਸ਼ਕਰਸ਼ ਤੇ ਪਹੁੰਚ ਕੇ ਜੋ ਵੀ ਇਹਨਾਂ ਦੀ ਬੈਟਰਮੈਂਟ ਲਈ ਹੋਏਗਾ, ਉਹਦੇ ਲਈ ਜਿਹੜੇ ਕਦਮ ਚੱਕੇ ਜਾਣਗੇ ਔਰ ਸਰਕਾਰ ਨਾਲ ਵੀ ਜੇ ਕਿਸੇ ਪਲੇਟਫਾਰਮ ਤੇ ਗੱਲ ਕਰਨ ਦੀ ਲੋੜ ਪੈਂਦੀ ਹੈ ਤਾਂ ਉਹ ਵੀ ਗੱਲ ਅਸੀਂ ਕਰਨ ਦੀ ਸੋਚ ਰਹੇ ਹਾਂ।
ਸਰ, ਅ, ਸਫਾਈ ਸੇਵਕਾਂ ਦੀਆਂ ਕਾਫੀ ਮੰਗਾਂ ਪੈਂਡਿੰਗ ਚੱਲ ਰਹੀਆਂ ਨੇ ਤੇ ਸਰਕਾਰ ਦੇ ਨਾਲ ਕਾਫੀ ਵਾਰ ਤੁਹਾਡੀ ਮੀਟਿੰਗਸ ਵੀ ਹੋਈਆਂ ਨੇ, ਕੋਈ ਸ- ਹੱਲ ਨਹੀਂ ਨਿਕਲਦਾ, ਤੇ ਅੱਗੇ ਆਪਣਾ ਕੀ ਕਦਮ ਹੋਏਗਾ?
ਜੀ ਦੇਖੋ, ਜੇ ਪਹਿਲੇ ਦੀ ਗੱਲ ਇਹ ਹੁੰਦੀ ਵੀ ਸੀ ਡਾਇਲੋਗ ਰਾਹੀਂ ਹੀ ਜੇ ਗੱਲ ਕੀਤੀ ਜਾਏ ਤਾਂ ਜ਼ਿਆਦਾ ਬੈਸਟ ਹੁੰਦੀ ਹੈ, ਬਟ ਜੇ ਫਿਰ ਵੀ ਗੱਲ ਨਹੀਂ ਬਣੇਗੀ ਤਾਂ ਫਿਰ ਜਿਹੜਾ ਐਂਡ ਆਫ ਦਾ ਡੇ ਤਾਂ ਜਿਹੜਾ ਸੰਘਰਸ਼ ਦਾ ਰਾਹ ਜਿਹੜਾ ਅਪਣਾਇਆ ਜਾਏਗਾ। ਔਰ ਉਹਦੇ ਵਿੱਚ ਮੈਂ ਅਸੀਂ ਬੇਨਤੀ ਸਰਕਾਰ ਤੋਂ ਇਹ ਐਤਕੀ ਕਰਨੀ ਹੈ, ਕਿਉਂਕਿ ਬਹੁਤ ਦੇਰ ਹੋ ਗਈ ਹੈ, ਕਦੀ ਕੱਚੇ ਆਊਟਸੋਰਸ ਤੇ ਕਰਦੇ ਹੋ ਜੀ, ਕੰਟਰੈਕਟ ਤੇ ਰੱਖ ਲਓ ਜੀ, ਕਦੀ ਕਿਸੇ ਤਰੀਕੇ ਨਾਲ ਰੱਖ ਲਓ। ਅਸੀਂ ਪੰਜਾਬ ਸਰਕਾਰ ਤੋਂ, ਮਾਨਯੋਗ ਭਗਵੰਤ ਮਾਨ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਇਸ ਮਾਧਿਅਮ ਤੋਂ, ਤੁਹਾਡੇ ਮਾਧਿਅਮ ਤੋਂ, ਕਿ ਪੰਜਾਬ ਭਰ ਦੇ ਵਿੱਚ ਇੱਕ ਐਕਟ ਲੈ ਕੇ ਆਉਂਦਾ ਜਾਵੇ, ਜਿਹਦੇ ਤਹਿਤ ਸਫਾਈ ਸੇਵਕ ਤੇ ਸੀਵਰਮੈਨ ਦੀ ਜਿਹੜੀ ਤੇ ਹੋਰ ਜਿਹੜਾ ਦਰਜਾ ਚਾਰ ਕਰਮਚਾਰੀ ਹੈ, ਇਹਨਾਂ ਦੀ ਜਿਹੜੀ ਇੰਪਲੋਇਮੈਂਟ ਹੋਵੇ ਉਹ ਰੈਗੂਲਰ ਬੇਸ ਤੇ ਹੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਆਊਟਸੋਰਸ ਜਾਂ ਕੰਟਰੈਕਟ ਜਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਦੀ ਭਰਤੀ ਨਹੀਂ ਹੋਣੀ ਚਾਹੀਦੀ। ਸਕਿਲਡ ਅਨਸਕਿਲਡ ਕਰ ਕਰਕੇ ਇਹਨਾਂ ਦੀਆਂ ਜਿਹੜੀਆਂ ਓਵਰੇਜ ਹੋ ਜਾਂਦੇ ਆ, ਦਸ ਦਸ ਵੀਹ ਵੀਹ ਸਾਲ ਇਹਨਾਂ ਨੂੰ ਲੱਗ ਜਾਂਦੇ ਆ ਜਦੋਂ ਪੱਕੇ ਨਹੀਂ ਹੁੰਦੇ। ਤਾਂ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਵੱਡਾ ਰਿਲੀਫ ਜਿਹੜਾ ਹੈ ਪੰਜਾਬ ਸਰਕਾਰ ਦਾ ਇਹਦੇ ਤਹਿਤ ਇੱਕ ਐਕਟ ਲੈ ਕੇ ਆਏ, ਜਿਨ੍ਹਾਂ ਨਾਲ ਇਹਨਾਂ ਨੂੰ ਬਹੁਤ ਜਿਹੜਾ ਮੈਂ ਸਮਝਦਾ ਇੱਕ ਹੁੰਗਾਰਾ, ਵਧੀਆ ਹੁੰਗਾਰਾ ਮਿਲੇਗਾ, ਜਿਹਦੇ ਨਾਲ ਇਹ ਆਪਣਾ ਜੀਵਨ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇ ਸਕਦੇ, ਆਪਣਾ ਜੀਵਨ ਜਿਹੜਾ ਵਧੀਆ ਤਰੀਕੇ ਨਾਲ ਗੁਜ਼ਾਰ ਸਕਦੇ।
ਸਰ, ਤੇ ਜਿਹੜੀ ਅੱਜ ਮੀਟਿੰਗ ਚੱਲ ਰਹੀ ਹੈ ਪੰਜਾਬ ਭਰ ਦੀ, ਮੁੱਦੇ ਕਿਹੜੇ-ਕਿਹੜੇ ਨੇ ਮੁੱਖ?
ਜੀ, ਇਹਨਾਂ ਦੇ ਵਿੱਚ ਇੱਕ ਮੁੱਖ ਮੁੱਦਾ ਤਾਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਜਿਹੜਾ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਾਂਗੇ ਕਿ ਪੂਰੇ ਪੰਜਾਬ ਦੇ ਵਿੱਚ ਸਫਾਈ ਸੇਵਕ ਤੇ ਸੀਵਰਮੈਨਾਂ ਲਈ ਤੇ ਦਰਜਾ ਚਾਰ ਕਰਮਚਾਰੀਆਂ ਲਈ ਇਹ ਐਕਟ ਲੈ ਕੇ ਆਂਦਾ ਜਾਏ ਵੀ ਇਹਨਾਂ ਦੀ ਜਿਹੜੀ ਰਿਕਰੂਟਮੈਂਟ ਹੋਏਗੀ ਉਹ ਪੱਕੇ ਤੌਰ ਤੇ ਹੋਏਗੀ। ਅਸੀਂ ਐਕਟ ਦੀ ਮੰਗ ਕਰਦੇ ਹਾਂ। ਦੂਜੇ, ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈਗੀ ਹੈ ਉਹਦੀ ਬਹਾਲੀ ਕੀਤੀ ਜਾਵੇ। ਘੱਟੋ ਘੱਟ ਸਫਾਈ ਸੇਵਕ, ਸੀਵਰਮੈਨ ਤਾਂ ਹੋਰ ਜਿਹੜੇ ਦਰਜਾ ਚਾਰ ਕਰਮਚਾਰੀਆਂ ਦੀ ਹੈ, ਇਹਨਾਂ ਦੀ ਜਿਹੜੀ ਪੈਨਸ਼ਨ ਆ, ਪੁਰਾਣੀ ਪੈਨਸ਼ਨ ਸਕੀਮ ਆ, ਉਹਨੂੰ ਇਨ ਬਿਨ ਪੁਰਾਣੇ ਢੰਗ ਦੇ ਨਾਲ ਲਾਗੂ ਕੀਤਾ ਜਾਏ। ਤੇ ਪੂਰੇ ਪੰਜਾਬ ਦੇ ਵਿੱਚ ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਸਫਾਈ ਸੇਵਕਾਂ ਦੀ, ਸੀਵਰਮੈਨਾਂ ਦੀ ਭਰਤੀ ਨਹੀਂ ਹੋ ਰਹੀ ਹੈਗੀ, ਉਹਦੀ ਜਿਹੜੀ ਪੱਕੀ ਭਰਤੀ ਦੀ ਜਿਹੜੀ ਆ ਮੈਂ ਸਮਝਦਾ ਵੀ ਮਨਜ਼ੂਰੀ ਦੇਣੀ ਚਾਹੀਦੀ ਹੈ ਮਾਨ ਸਾਹਿਬ ਨੂੰ। ਜੇ ਪੰਜਾਬ ਪੁਲਿਸ ਦੇ ਵਿੱਚ ਇੰਪਲਾਈ ਅੱਜ ਰੱਖੇ ਜਾ ਰਹੇ ਆ, ਜੇ ਡਾਕਟਰਾਂ ਦੀਆਂ ਭਰਤੀਆਂ ਹੋ ਰਹੀਆਂ, ਟੀਚਰਾਂ ਦੀਆਂ ਭਰਤੀਆਂ ਹੋ ਰਹੀਆਂ, ਤਾਂ ਹੋਰ ਇੰਪਲੋਇਮੈਂਟ ਜਿਹੜੀ ਮਾਨ ਸਾਹਿਬ ਵੱਲੋਂ ਮੁਹੱਈਆ ਹੋ ਰਹੀ ਹੈ, ਉਹਦੇ ਲਈ ਮੈਂ ਸਮਝਦਾ ਕਿ ਸਫਾਈ ਸੇਵਕ ਇੱਕ ਬਹੁਤ ਜ਼ਰੂਰੀ ਅੰਗ ਹੈ ਸਾਰੇ ਦੇਸ਼ ਦਾ। ਸਾਰੇ ਦੇਸ਼ ਨੂੰ ਸਵੱਛ ਰੱਖਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਤਾਂ ਇਹਨਾਂ ਦੀ ਜਿਹੜੀ ਭਰਤੀ ਪੂਰੇ ਪੰਜਾਬ 'ਚ ਕੀਤੀ ਜਾਏ।
ਮੀਟਿੰਗ ਉਪਰੰਤ ਤੁਸੀਂ ਸੀਐਮ ਸਾਹਿਬ ਨੂੰ ਦੁਬਾਰਾ ਮਿਲਣ ਦੀ ਕੋਸ਼ਿਸ਼ ਕਰੋਗੇ ਆਪਣੀਆਂ ਇਹ ਸਾਰੀਆਂ ਮੰਗਾਂ ਨੂੰ ਰੱਖਣ?
ਬਿਲਕੁਲ ਜੀ, ਜਿਹੜੀ ਹਾਈ ਪਾਵਰ ਕਮੇਟੀ ਸਾਡੀ ਬਣੂਗੀ ਉਹਦੇ 'ਚ ਜੋ ਫੈਸਲਾ ਲਿਆ ਜਾਏਗਾ ਉਹਦੇ ਤਹਿਤ ਚਾਹੇ ਸਾਨੂੰ ਮਾਨਯੋਗ ਲੋਕਲ ਬੋਡੀ ਮਿਨਿਸਟਰ ਸਾਹਿਬ ਨਾਲ ਮਿਲਣਾ ਪਵੇ, ਜੇ ਉਹਨਾਂ ਦੇ ਪਲੇਟਫਾਰਮ ਤੇ ਕੋਈ ਗੱਲ ਅਸੀਂ ਰੱਖਾਂਗੇ, ਜੇ ਉੱਥੇ ਨਹੀਂ ਗੱਲ ਸਾਡੀ ਕੋਈ ਬਣਦੀ ਹੈਗੀ, ਕੋਈ ਢੁਕਵੀਂ ਗੱਲ ਜਾਂ ਢੁਕਵਾਂ ਰਿਜ਼ਲਟ ਨਹੀਂ ਆਉਂਦਾ, ਤੇ ਅਸੀਂ ਫਿਰ ਮਾਨਯੋਗ ਭਗਵੰਤ ਮਾਨ ਸਾਹਿਬ ਨਾਲ ਵੀ ਸਮਾਂ ਲੈ ਕੇ ਉਹਨਾਂ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ।